ਹੁੰਦੇ ਸਾਡੇ ਕਰਜ਼ੇ ਨਹੀਂ ਮਾਫ ਹੁੰਦੇ।
ਕਿਹਦਾ ਜੀ?
ਸਾਡੇ ਕਿਸਾਨਾਂ ਦੇ ਅੱਡੀ ਅੱਡੀ ਫੋਰਚੂਨਰ, ਅੱਡੀ ਅੱਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ?
ਮੈਡਮ, ਗੱਲ ਸੁਣੋ ਕਾਹਦੇ?
ਨੁਕਸਾਨ ਕਿਉਂ ਕਰਦੇ ਪਏ ਤੁਸੀਂ?
ਮੈਡਮ,
ਕਿਉਂ ਅਸੀਂ ਸਾਨੂੰ ਅੱਗੇ ਨਹੀਂ ਦੇਣ ਆਉਂਦੇ ਤੁਸੀਂ?
ਠੀਕ ਆ
ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ ਅਸੀਂ?
ਮੈਡਮ।
ਸਾਡੇ ਕਰਜ਼ੇ ਮਾਫ ਹੁੰਦੇ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ।
ਕਿਹਦਾ ਜੀ?
ਸਾਡੇ ਕਿਸਾਨਾਂ ਦੇ ਅੱਡੀ ਅੱਡੀ ਫੋਰਚੂਨਰ, ਅੱਡੀ ਅੱਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ?
ਮੈਡਮ, ਗੱਲ ਸੁਣੋ ਕਾਹਦੇ?
ਸਾਡੇ ਵਰਗਿਆਂ ਕੋਲ ਇੰਨੀ ਮਹਿੰਗੀਆਂ ਗੱਡੀਆਂ।
ਤੁਸੀਂ ਲੈ ਲਓ।
ਹਾਂ, ਸਾਨੂੰ ਕਰਜ਼ੇ ਮਾਫ ਨਹੀਂ ਹੁੰਦੇ, ਮਾਫ ਨਹੀਂ ਹੁੰਦੇ, ਸਾਡੇ ਮਾਫ ਹੁੰਦੇ ਹੈਗੇ, ਸਾਡੇ ਮਾਫ ਹੁੰਦੇ ਆ।
ਲੋਨ ਲੈ ਕੇ ਤੁਹਾਡੇ ਪਰਲੇ ਪਾਸੇ ਹੋ ਜਾ। ਤੁਹਾਡੇ ਹੁੰਦੇ ਨੇ ਲੋਨ ਮਾਫ। ਕੱਲ ਬੰਦੇ ਚਾਵੇ ਖੋਲਿਓ ਕੋਈ ਚਾਵੇ।
ਕੀ ਹੋਇਆ?
ਬੰਦ ਤਾਂ ਕਰ ਹੀ 12 ਵਜੇ ਤਾਂ ਅਸੀਂ ਖੋਲ ਰਹੇ ਆ ਕੇ।
ਛੱਡੋ ਵੀਰ ਜੀ,
ਸਵੇਰੇ 9 ਵਜੇ ਆ ਕੇ ਤਾਂ ਦੋ ਬੈਠੋ, ਬੈਠਾਂਗੇ ਨਾਲ ਤੁਹਾਡੇ।
ਤੁਸੀਂ ਕਹੋ ਬੰਦ ਕਰਨਾ, ਜਿਹਨੇ ਬੰਦ ਕਰਨਾ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ। ਪੰਜਾਬ ਬੰਦ ਹੋਊਗਾ? ਤੁਸੀਂ ਤਾਂ ਢੰਡੇ ਲੈ ਕੇ ਜ਼ਬਰਦਸਤੀ ਕਰਦੇ ਹੋ, ਖਾਣ ਪੀਣ ਵਾਲੀ ਚੀਜ਼ਾਂ ਬੰਦ ਕਰੋ, ਇਹ ਕਰੋ।
ਟੋਟਲੇ ਬੰਦ ਹੈ ਜੀ।
ਮੈਂ ਬੰਦ ਤੁਸੀਂ ਕਰਾਉਨੇ ਹੋ ਨਾ, ਬੰਦ ਨਹੀਂ ਹੈ, ਬੰਦ ਕੋਈ ਨਹੀਂ ਹੈ, ਇਹ ਬੰਦ ਤੁਸੀਂ ਕਰਾ ਰਹੇ ਹੋ।
ਹਾਂ, ਪਰ ਗੱਲ ਇਹ ਆ, ਤੁਸੀਂ ਇਹ ਧੱਕਾ ਨਾ ਕਰੋ। ਗੱਲ ਇਹ ਆ, ਦੇਖੋ, ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਹਿੰਦੇ ਆ ਵੀ ਆਪਾਂ ਨੇ ਕੰਮ ਨਹੀਂ ਕਰਨਾ, ਤੁਸੀਂ ਸਾਥ ਦਿਓ। ਸਾਥ ਤੋਂ ਬਗੈਰ ਕੰਮ
ਉਹਦੇ ਨਾਲ ਆ ਤੁਹਾਡੇ, ਤੁਸੀਂ ਪੰਜਾਬੀ ਭਾਈ ਹੋ ਤੁਹਾਡੇ।
ਸਾਥ ਦੀ ਲੋੜ ਆ, ਸਾਥ ਦਿਓ।
ਆ ਦੇਖੋ
ਇਹ ਬੰਦਾ ਕਹੇਗਾ ਉਹ ਤੁਹਾਡਾ ਧੰਨਵਾਦ ਹੈ ਜੀ।
ਇਹ ਤਮਾਸ਼ਾ ਸੀ।
ਬਿਲਕੁਲ ਨਹੀਂ, ਅਸੀਂ ਰਿਆਇਤ ਨਹੀਂ ਕਰਦੇ।
ਸਾਨੂੰ ਪਤਾ ਹੈ, ਸਾਨੂੰ ਪਤਾ ਹੈ।
ਓਕੇ ਓਕੇ, ਕੋਈ ਗੱਲ ਨਹੀਂ ਵੀਰੇ।
ਨਾ।
ਚੱਲ ਆ ਜਾਓ ਬਾਬਾ ਜੀ।
ਨੁਕਸਾਨ ਕਿਉਂ ਕਰਦੇ ਪਏ ਤੁਸੀਂ? ਕਿਉਂ ਅਸੀਂ ਸਾਨੂੰ ਅੱਗੇ ਨਹੀਂ ਦੇਣ ਆਉਂਦੇ ਤੁਸੀਂ? ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ ਅਸੀਂ?
ਮੈਡਮ,
ਸਾਡੇ ਕਰਜ਼ੇ ਮਾਫ ਹੁੰਦੇ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਅੱਡੀ ਅੱਡੀ ਫੋਰਚੂਨਰ, ਅੱਡੀ ਅੱਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ?
ਕਾਹਦੇ?
ਸਾਡੇ ਵਰਗਿਆਂ ਕੋਲ ਇੰਨੀ ਮਹਿੰਗੀਆਂ ਗੱਡੀਆਂ।
ਤੁਸੀਂ ਲੈ ਲਓ।
ਹਾਂ, ਕਰਜ਼ੇ ਮਾਫ ਨਹੀਂ ਹੁੰਦੇ,
ਲੋਨ ਲੈ ਕੇ ਤੁਸੀਂ ਤੁਹਾਡੇ ਨਹੀਂ ਲੋਨ ਮਾਫ ਹੁੰਦੇ,
ਤੁਹਾਡੇ ਹੁੰਦੇ ਨੇ ਲੋਨ ਮਾਫ ਹੁੰਦੇ ਆ।
ਕੱਲ ਬੰਦੇ ਚਾਵੇ ਖੋਲਿਓ ਕੋਈ ਚਾਵੇ।
ਕੀ ਹੋਇਆ?
ਬੰਦ ਤਾਂ ਕਰ 12 ਵਜੇ ਤਾਂ ਅਸੀਂ ਖੋਲ ਰਹੇ ਆ ਕੇ। ਸਵੇਰੇ 9 ਵਜੇ ਆ ਕੇ ਤਾਂ ਦੋ ਬੈਠੋ, ਬੈਠਾਂਗੇ ਨਾਲ ਤੁਹਾਡੇ।
ਤੁਸੀਂ ਕਹੋ ਬੰਦ ਕਰਨਾ, ਜਿਹਨੇ ਬੰਦ ਕਰਨਾ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ। ਪੰਜਾਬ ਬੰਦ ਹੋਊਗਾ? ਤੁਸੀਂ ਤਾਂ ਢੰਡੇ ਲੈ ਕੇ ਜ਼ਬਰਦਸਤੀ ਕਰਦੇ ਹੋ, ਖਾਣ ਪੀਣ ਵਾਲੀ ਚੀਜ਼ਾਂ ਬੰਦ ਕਰੋ, ਇਹ ਕਰੋ।
ਟੋਟਲੇ ਬੰਦ ਹੈ ਜੀ।
ਮੈਂ ਬੰਦ ਤੁਸੀਂ ਕਰਾਉਨੇ ਹੋ ਨਾ, ਬੰਦ ਨਹੀਂ ਹੈ, ਬੰਦ ਕੋਈ ਨਹੀਂ ਹੈ, ਇਹ ਬੰਦ ਤੁਸੀਂ ਕਰਾ ਰਹੇ ਹੋ।
ਹਾਂ, ਪਰ ਗੱਲ ਇਹ ਆ, ਤੁਸੀਂ ਇਹ ਧੱਕਾ ਨਾ ਕਰੋ। ਗੱਲ ਇਹ ਆ, ਦੇਖੋ, ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਹਿੰਦੇ ਆ ਵੀ ਆਪਾਂ ਨੇ ਕੰਮ ਨਹੀਂ ਕਰਨਾ, ਤੁਸੀਂ ਸਾਥ ਦਿਓ। ਸਾਥ ਤੋਂ ਬਗੈਰ ਕੰਮ
ਉਹਦੇ ਨਾਲ ਆ ਤੁਹਾਡੇ, ਤੁਸੀਂ ਪੰਜਾਬੀ ਭਾਈ ਹੋ ਤੁਹਾਡੇ।
ਸਾਥ ਦੀ ਲੋੜ ਆ, ਸਾਥ ਦਿਓ।
ਆ ਦੇਖੋ।
ਇਹ ਬੰਦਾ ਕਹੇਗਾ ਉਹ ਤੁਹਾਡਾ ਧੰਨਵਾਦ ਹੈ ਜੀ।
ਇਹ ਤਮਾਸ਼ਾ ਸੀ।
ਬਿਲਕੁਲ ਅਸੀਂ ਰਿਆਇਤ ਨਹੀਂ ਕਰਦੇ।
ਸਾਨੂੰ ਪਤਾ ਹੈ, ਸਾਨੂੰ ਪਤਾ ਹੈ।
ਓਕੇ ਓਕੇ, ਕੋਈ ਗੱਲ ਨਹੀਂ ਵੀਰੇ।
ਤੁਹਾਡਾ ਨਾ
ਚਲ ਆ ਜਾਓ ਬਾਬਾ ਜੀ।